ਕੌਰ ਸਾਹਿਬ, ਇਹ ਤੁਸੀਂ
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਜਿਹੜਾ ਇਹ ਕਾਰਨਾਮਾ ਉਸ ਸਰਪੰਚ ਨੇ ਕੀਤਾ, ਬਹੁਤ ਹੀ ਕਾਇਰਤਾ ਵਾਲਾ, ਬਹੁਤ ਹੀ ਹੈਵਾਨੀਅਤ ਦਾ ਇੱਕ ਕਾਰਨਾਮਾ ਉਹਨੇ ਕੀਤਾ। ਮੈਂ ਸਖਤ ਸ਼ਬਦਾਂ 'ਚ ਉਹਦੀ ਨਿਖੇਧੀ ਕਰਦਾ। ਦੂਸਰੀ ਗੱਲ ਹੈ, ਜੋ ਕਿਹਾ ਜਾ ਰਿਹਾ ਕਿ ਉਹ ਸਾਡੀ ਪਾਰਟੀ ਨਾਲ ਸੰਬੰਧਿਤ ਹੈ, ਸਾਡੀ ਪਾਰਟੀ ਨਾਲ ਉਹਦਾ ਕੋਈ ਸੰਬੰਧ ਨਹੀਂ। ਉਹ ਇੱਕ ਪਿੰਡ ਦਾ ਸਰਪੰਚ ਹੈ ਤੇ ਸਾਡੇ ਨਾਲ ਉਹਦਾ ਕੋਈ ਲਿੰਕ ਨਹੀਂ। ਜੇ ਤੁਸੀਂ ਪੁਰਾਣੇ
ਹੱਥ ਕਰ ਲਓ।
ਜੇ ਤੁਸੀਂ ਪੁਰਾਣੇ ਉਹਦੇ ਜਾਣਾ ਵੀ ਪਿੱਛੇ ਉਹਦਾ ਕਿਹਦੇ ਨਾਲ ਸੰਬੰਧ ਸੀ, ਤਾਂ ਉਹ ਪਿੱਛੇ ਉਹਦਾ ਕਾਂਗਰਸ ਨਾਲ ਸੰਬੰਧ ਹੈ ਤੇ
ਚੰਦੂ ਬਾਜੀ। ਅੱਛਾ ਜੀ।
ਪਿੱਛੇ ਉਹਦਾ ਸੰਬੰਧ ਜਿਹੜਾ ਕਾਂਗਰਸ ਨਾਲ ਜੁੜਦਾ ਹੈ। ਔਰ ਸਾਬਕਾ ਮੁੱਖ ਮੰਤਰੀ ਦੇ ਇਲੈਕਸ਼ਨ 'ਚ ਜਦੋਂ ਦਾਰੂ ਦਾ ਜਿਹੜਾ ਸੀਗਾ ਡੰਪ ਵੀ ਉਹਦੇ ਉਸ ਮਹਿਫਿਲ ਢਾਬੇ 'ਚ ਲਗਾਇਆ ਗਿਆ ਸੀ। ਸਾਡੇ ਨਾਲ ਉਹਦਾ ਕੋਈ ਲਿੰਕ ਨਹੀਂ। ਦੂਸਰੀ ਗੱਲ ਹੈ ਕਿ ਜਦੋਂ ਦਾ ਇਹ ਕੇਸ ਦਾ ਪਤਾ ਲੱਗਿਆ, ਉਹਦੇ ਨਾਲ ਦੀ ਨਾਲ ਜਿਹੜਾ ਅਸੀਂ ਕਾਰਵਾਈ ਜਿਹੜੀ ਚੱਲ ਰਹੀ ਹੈ, ਡੀਐਸਪੀ ਸਾਹਿਬ, ਐਸਡੀਐਮ ਸਾਹਿਬ ਬੈਠੇ ਨੇ, ਇਹਨਾਂ ਨੂੰ ਸਖਤ ਤੋਂ ਸਖਤ ਹਦਾਇਤਾਂ, ਐਸਐਸਪੀ ਸਾਹਿਬ ਨਾਲ ਵੀ ਗੱਲ ਮੇਰੀ ਹੋਈ ਹੈ ਕਿ ਐਸੇ ਬੰਦੇ ਨੂੰ ਕਿਸੇ ਵੀ ਤਰ੍ਹਾਂ ਬਖਸ਼ਿਆ ਨਹੀਂ ਜਾਏਗਾ।
ਸਰ, ਜਿਹੜੇ ਇਹ ਆਪਣੇ ਪੁਲ ਦੇ
ਨਾ ਤਾਂ ਉਹ ਪਰਿਵਾਰ ਮੇਰੇ ਕੋਲ ਆਇਆ ਹੈ, ਮੇਰੇ ਕੋਲ ਨਹੀਂ ਆਏ ਸੀ ਉਹ, ਤੇ ਇੱਕ ਵਾਰੀ ਫੋਨ ਆਇਆ ਸੀ ਉਹਨਾਂ ਦੇ ਫੋਨ ਤੇ ਮੈਂ ਜਦ ਹੀ ਕਾਰਵਾਈ ਲਈ ਇਹਨਾਂ ਨੂੰ ਕਹਿ ਦਿੱਤਾ ਸੀ ਪੁਲਿਸ ਨੂੰ, ਪ੍ਰਸ਼ਾਸਨ ਪੂਰੀ ਕਾਰਵਾਈ ਕਰ ਰਿਹਾ। ਉਸ ਤੋਂ ਬਾਅਦ ਮੈਂ ਉਹਨਾਂ ਦੇ ਘਰ ਵੀ ਜਾ ਕੇ ਆਇਆ, ਉਹਨਾਂ ਨਾਲ ਮੇਲ ਹੋਇਆ ਔਰ ਉਹਨਾਂ ਦੇ ਜਿਹੜੇ ਸਾਰੀ ਸੁਣੀ ਗਈ ਹੈ ਔਰ ਜੋ ਵਾਜਬ ਹੁਣ ਜਿੱਥੇ ਵੀ ਉਹ ਬੰਦਾ ਜਿਸ ਨੇ ਇਹ ਕਾਰਨਾਮਾ ਅੰਜਾਮ ਦਿੱਤਾ ਲੁਕਿਆ ਹੋਇਆ, ਉਹਦੇ ਮਗਰ ਜਿਹੜਾ ਹੈਗਾ ਪੁਲਿਸ ਪਾਰਟੀ ਰੋਜ਼ ਜਿਹੜੀ ਹੈ ਰੇਡਸ ਕਰ ਰਹੀ ਹੈ ਔਰ ਰੋਜ਼ ਮੇਰੀ ਡੀਐਸਪੀ ਸਾਹਿਬ ਨਾਲ ਗੱਲ ਹੁੰਦੀ ਹੈ ਇਸ ਬਾਰੇ ਕਿ ਇਹਦਾ ਲੇਟੈਸਟ ਕੀ, ਇਹਦੇ ਬਾਰੇ ਕੀ ਜਾਣਕਾਰੀ ਹੈ ਔਰ ਬਹੁਤ ਜਲਦ ਜਿਹੜਾ ਹੈਗਾ ਉਹਨੂੰ ਫੜ ਲਿਆ ਜਾਏਗਾ।
ਤੇ ਅੱਜ ਵੀ ਸਰ ਜਿਹੜਾ ਧਰਨਾ ਦੁਬਾਰਾ ਲੱਗਣ ਦਾ ਜਿਹੜਾ ਮੈਸੇਜ ਉਹਨਾਂ ਨੇ ਗਰੁੱਪਾਂ 'ਚ ਪਾਇਆ ਤੇ ਪੋਸਟਰ ਵੀ ਲਗਾਏ ਆ ਦੋ ਚਾਰ, ਤੇ ਅੱਜ ਫੇਰ ਤਿਆਰੀ ਧਰਨੇ ਦੀ, 10 ਵਜੇ ਦਾ ਟਾਈਮ ਦਿੱਤਾ ਤੇ ਸ਼ਾਇਦ ਲੱਗ ਵੀ ਗਿਆ ਹੋਵੇ।
ਦੇਖੋ, ਜਿਹੜੇ ਇਹ ਪਾਰਟੀਆਂ ਇਹ ਤਾਂ ਹੁਣ ਸਿਆਸਤ ਕਰ ਰਹੇ ਆ, ਇਹਨਾਂ ਨੂੰ ਪਰਿਵਾਰ ਨਾਲ ਕੋਈ ਹਮਦਰਦੀ ਨਹੀਂ ਹੈ। ਜੋ ਕਾਰਵਾਈ ਹੈ ਉਹ ਬਿਲਕੁਲ ਸਹੀ ਚੱਲ ਰਹੀ ਹੈ। ਬਾਕੀ ਕਿ ਇਹਨਾਂ ਦਾ ਕੰਮ ਹੁਣ ਜਿਹੜੀ ਆਪੋਜੀਸ਼ਨ ਪਾਰਟੀਆਂ ਹੈ, ਚਾਹੇ ਉਹ ਕਾਂਗਰਸ ਹੈ, ਚਾਹੇ ਕੋਈ ਹੋਰ ਪਾਰਟੀ ਹੈ, ਚਾਹੇ ਬਾਦਲਾਂ ਦੀ ਹੈ, ਕੋਈ ਵੀ, ਇਹਨਾਂ ਦਾ ਹੁਣ ਕੰਮ ਇਹ ਹੈ ਵੀ ਇਹ ਵਿਹਲੇ ਹੋਏ ਹੈ, ਇਹ ਕਿਸੇ ਨਾ ਕਿਸੇ ਤਰ੍ਹਾਂ ਆਪਣੀਆਂ ਸਿਆਸੀ ਜਿਹੜੀਆਂ ਰੋਟੀਆਂ ਉਹ ਸੇਕ ਰਹੇ ਨੇ। ਤੇ
ਸਰ, ਇਸ ਕਰਕੇ ਅੱਜ ਉਹਨਾਂ ਨੇ ਮਤਲਬ ਧਰਨੇ ਦੇ ਬਾਰੇ ਮੈਸੇਜ ਪਾਏ।
ਦੇਖੋ ਜੀ, ਤੁਸੀਂ ਵੀ ਜਾਣਦੇ ਹੋ, ਜਿਹੜਾ ਬੰਦਾ ਛੁਪਿਆ ਹੋਇਆ ਉਹਨੂੰ ਲੱਭਣਾ ਕੋਈ ਆਸਾਨ ਕੰਮ ਨਹੀਂ ਹੈ। ਜਿੱਥੇ ਵੀ ਸਾਨੂੰ ਕੋਈ ਲੀਡ ਮਿਲਦੀ ਹੈ, ਪਿੱਛੇ ਜੇ ਹੁਣੇ ਇੱਕ ਪਤਾ ਲੱਗਿਆ ਸੀ ਸਮਰਾਲੇ ਵੱਲ ਉਹ ਸੀਗਾ, ਉੱਥੇ ਰੇਡ ਕੀਤੀ। ਜਿਸ ਬੰਦੇ ਨੇ ਉਹਦੀ ਹੈਲਪ ਕੀਤੀ ਹੈ, ਉਹਦੇ 'ਤੇ ਉਹਨੂੰ ਚੱਕ ਲਿਆ, ਉਹਦੇ 'ਤੇ ਪਰਚਾ ਦਰਜ ਕੀਤਾ ਗਿਆ। ਸੋ ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦੀ ਢਿੱਲ ਨਹੀਂ ਹੈ। ਜੋ ਸਿਆਸੀ ਪਾਰਟੀਆਂ ਆਪਣਾ ਉੱਥੇ ਆਪਣਾ ਧਰਨੇ ਲਗਾ ਰਹੀਆਂ, ਧਰਨੇ ਲਾਉਣ ਨਾਲ ਇਹ ਮਸਲੇ ਨਹੀਂ ਹੱਲ ਹੁੰਦੇ, ਤਾਂ ਜਿਹੜਾ ਹੈਗਾ ਕਾਰਵਾਈ ਨਾਲ ਹੋਣੇ, ਕਾਰਵਾਈ ਹੋ ਰਹੀ।
ਤੇ ਸਰ, ਇੱਕ ਹੋਰ ਗੱਲ ਆ, ਜਿਹੜੇ ਬੇਟ ਦੇ ਲੋਕ ਆ ਜੀ, ਧਰਨਾ ਲੱਗਣ ਕਾਰਨ ਉਹਨਾਂ ਦਾ ਜਿਹੜਾ ਕਨੈਕਸ਼ਨ ਆ ਮੋਰਿੰਡੇ ਨਾਲ ਟੁੱਟ ਜਾਂਦਾ ਜੀ, ਕਿਉਂਕਿ ਪੁਲ ਦਾ ਜਿਹੜਾ ਆਵਾਜਾਈ ਬੰਦ ਹੋ ਜਾਂਦੀ। ਸਕੂਲਾਂ ਦੇ ਬੱਚਿਆਂ ਦੀਆਂ ਬੱਸਾਂ ਬਹੁਤ ਲੇਟ ਹੋ ਗਈਆਂ ਉੱਦਣ ਧਰਨੇ ਦੇ ਕਾਰਨ, ਤੇ ਉਹ ਦੋ ਬੱਸਾਂ ਕਹਿੰਦਾ ਬਾਬ ਐਕਸੀਡੈਂਟ ਹੋਣ ਤੋਂ ਵੀ ਬਚੀਆਂ ਤੇ ਇੱਕ ਟਰਾਲਾ ਜਿਹੜਾ ਭੋਜੇ ਮਾਜਰੇ ਦੇ ਕੋਲ ਗਿਰਦਾ ਗਿਰਦਾ ਬਚਿਆ ਜੀ। ਤੇ ਇਹਦਾ ਕੀ ਹੱਲ ਹੋ ਸਕਦਾ ਜੀ ਫਿਰ?
ਦੇਖੋ, ਮੈਂ ਇਹੀ ਕਹਿੰਦਾ ਵੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਇਹੀ ਕਹਿੰਦੇ ਵੀ ਧਰਨੇ ਲਾਉਣ ਨਾਲ ਮਸਲੇ ਹੱਲ ਨਹੀਂ ਹੁੰਦੇ, ਮਸਲੇ ਹੱਲ ਹੁੰਦੇ ਗੱਲਬਾਤ ਨਾਲ। ਅਗਰ ਉਹ ਇਸ ਮਸਲੇ ਦੇ ਗੰਭੀਰ ਨੇ ਜਿਹੜੇ ਧਰਨਾ ਲਗਾ ਰਹੇ, ਉਹ ਆ ਕੇ ਸਾਡੇ ਨਾਲ ਇੱਥੇ ਪ੍ਰਸ਼ਾਸਨ ਨੂੰ ਮਿਲਣ, ਅਗਰ ਉਹਨਾਂ ਨੂੰ ਕੋਈ ਲੀਡ ਮਿਲਦੀ ਹੈ ਉਹ ਦੱਸਣ, ਤਾਂ ਕਿ ਅਸੀਂ ਉਹਦੇ ਹਿਸਾਬ ਨਾਲ ਕਾਰਵਾਈ ਕਰਨ।
ਡਿਪਟੀ ਸਾਹਿਬ,
ਧਰਨੇ ਲਾਉਣ ਨਾਲ ਤਾਂ ਜਿਹੜਾ ਹੈਗਾ ਲੋਕ ਪਰੇਸ਼ਾਨ ਹੁੰਦੇ, ਉਹਦੇ ਨਾਲ ਮਸਲੇ ਹੱਲ ਨਹੀਂ ਹੁੰਦੇ।
ਸਰ, ਇੰਟੈਲੀਜੈਂਸੀ ਕੀ ਕਰ ਰਹੀ ਹੈ ਜੀ ਆਪਣੀ?
ਤੇ ਬਹੁਤ ਰੇਡ ਕੀਤੀ ਹੈ। ਤੇ
ਇਹ ਦੇਖੋ ਜੀ, ਪਹਿਲੇ ਦਿਨ ਤੋਂ ਹੀ ਜਦੋਂ ਸਾਡੇ ਕੋਲ ਆਏ ਸੀਗੇ, ਉਸੇ ਦਿਨ ਤੋਂ ਹੀ ਅਸੀਂ ਇਹਨਾਂ ਦਾ ਜਦੋਂ ਸਾਨੂੰ ਪਤਾ ਲੱਗਿਆ, ਨਾਲ ਦੀ ਨਾਲ ਬੱਚੇ ਦੇ ਬਿਆਨਾਂ ਦੇ ਪਰਚਾ ਦਰਜ ਕਰਤਾ। ਪਰਚਾ ਦਰਜ ਕਰਨ ਤੋਂ ਬਾਅਦ ਉਹਨਾਂ ਦੇ ਬਿਆਨ ਉੱਥੇ ਮੈਡੀਕਲ ਕਰਵਾ ਕੇ ਉਹਨਾਂ ਦੇ ਬਿਆਨ ਬੱਚਿਆਂ ਦੇ ਆਪਾਂ ਜੱਜ ਸਾਹਿਬ ਦੇ ਸਾਹਮਣੇ ਵੀ ਕਰਵਾ ਦਿੱਤੇ ਵੀ ਤਾਂ ਕਿ ਉਹ 'ਚ ਕਿਸੇ ਕਿੰਤੂ ਪਰੰਤੂ ਨਾ ਹੋਵੇ। ਉਸ ਜੋ ਉਹਦੇ ਬਿਆਨਾਂ ਦੇ ਮੁਤਾਬਕ ਅਸੀਂ ਕਾਰਵਾਈ ਕਰਤੀ ਹੈ। ਕਾਰਵਾਈ ਦੇ ਵਿੱਚ ਜੋ ਧਾਰਾ ਸੀਗੀਆਂ ਉਹ ਲੱਗੀਆਂ, ਬੱਚੀ ਐਸਸੀ ਹੋਣ ਕਰਕੇ SC ST act ਦੇ ਵੀ ਧਾਰਾ ਵਿੱਚ ਐਡ ਕੀਤੀਆਂ ਹੋਈਆਂ। ਤੇ ਪਲੱਸ ਜਿਹੜਾ ਹੁਣ ਜਿਹੜਾ ਉਹ ਜਿਵੇਂ ਜਿਵੇਂ ਤਫਤੀਸ਼ ਚੱਲ ਰਹੀ ਹੈ, ਜਿਵੇਂ ਜਿਵੇਂ ਸਾਨੂੰ ਪਤਾ ਲੱਗਦਾ ਕਿ ਜਿਹਨੇ ਉਹਦੀ ਮਦਦ ਕੀਤੀ ਸੀਗੀ ਉਹਨੂੰ ਵੀ ਅਸੀਂ ਅਰੈਸਟ ਕਰ ਲਿਆ। ਜਿਹਨੇ ਉਹਨੂੰ ਛੱਡ ਕੇ ਆਂਦਾ ਜਾਂ ਉਹਦੀ ਹੈਲਪ ਕੀਤੀ ਇਸ ਕੰਮ 'ਚ, ਉਹਨੂੰ ਅਸੀਂ ਅਰੈਸਟ ਕਰ ਲਿਆ। ਜਿਹੜਾ ਉਹਦੇ ਨਾਲ ਪਹਿਲਾਂ ਕੋ ਅਕਿਊਜ਼ਡ ਸੀ, ਉਹ ਆਲਰੇਡੀ ਪਹਿਲਾਂ ਹੀ ਅਰੈਸਟ ਕਰ ਚੁੱਕੇ ਆ। ਇਸ ਕਰਕੇ ਹੁਣ ਅਸੀਂ ਪੁਲਿਸ ਸਟੈਪ ਬਾਈ ਸਟੈਪ ਅੱਗੇ ਵਧ ਰਹੀ ਹੈ। ਜੋ ਪੁਲਿਸ ਦੇ ਹੱਥਕੰਡੇ ਉਹ ਅਪਣਾ ਕੇ ਅਸੀਂ ਜਲਦ ਤੋਂ ਜਲਦ ਜਿਹੜਾ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਾਂਗੇ।
ਸਰ, ਲੰਘਣ ਦੇ ਵਿੱਚ।
ਨਹੀਂ, ਬਿਲਕੁਲ ਤੁਹਾਡੀ ਗੱਲ ਠੀਕ ਹੈਗੀ ਆ। ਅਸੀਂ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਧਰਨਾ ਲੱਗਦਾ, ਇਹੀ ਰਿਕੁਐਸਟ ਕਰਦੇ ਕਿ ਪਬਲਿਕ ਦੀ ਜਿਹੜੀ ਹੈਗੀ ਆ ਉਹਨੂੰ ਤਕਲੀਫ ਨੂੰ ਦੇਖ ਕੇ ਉਹ ਧਰਨਾ ਜਿਹੜਾ ਉੱਥੇ ਨਾ ਲਵਾਇਆ ਜਾਵੇ। ਅਸੀਂ ਕੋਸ਼ਿਸ਼ ਇਹੀ ਹੁੰਦੀ ਹੈ ਕਿ ਲੋਕਾਂ ਨੂੰ ਸਮਝਾ ਬੁਝਾ ਕੇ, ਉਹਨਾਂ ਦੀ ਤਸੱਲੀ ਕਰਵਾ ਕੇ ਉੱਥੋਂ ਜਲਦੀ ਤੋਂ ਜਲਦੀ ਜਿਹੜਾ ਧਰਨਾ ਚੁਕਾਇਆ ਜਾਵੇ। ਫੇਰ ਵੀ ਅਸੀਂ ਵਾਰ-ਵਾਰ ਇਹੀ ਅਪੀਲ ਕਰਦੇ ਹਾਂ ਕਿ ਉਹ ਇਸ ਤਰ੍ਹਾਂ ਦਾ ਕੋਈ ਧਰਨਾ ਨਾ ਲਾਉਣ ਜਿੱਥੇ ਆਮ ਪਬਲਿਕ ਨੂੰ ਜਿਹੜੀ ਦਿੱਕਤ ਆਉਂਦੀ ਹੈ। ਜੇ ਫੇਰ ਵੀ ਕੋਈ ਇਸ ਤਰ੍ਹਾਂ ਦੀ ਕੋਈ ਦਿੱਕਤ ਆਊਗੀ ਤਾਂ ਫਿਰ ਉਹ ਜਿਵੇਂ ਕਿ ਕਾਨੂੰਨ ਅਨੁਸਾਰ ਜਿਹੜੀ ਹੈਗੀ ਹੈ ਕਾਰਵਾਈ ਕੀਤੀ ਜਾਵੇ।
ਇਹਦੇ ਵਿੱਚ
ਤੇ ਨਾ ਹੁੰਦਾ ਕਈ ਵਾਰੀ ਉਹ ਇਸ ਤਰ੍ਹਾਂ ਦਾ ਕੋਈ ਮਸਲਾ ਹੁੰਦਾ ਜਿਹਦੇ ਵਿੱਚ ਕਿ ਜਿਵੇਂ ਇਸ ਤਰ੍ਹਾਂ ਦਾ ਮਸਲਾ ਹੈਗਾ, ਸੈਂਟੀਮੈਂਟਸ ਲੋਕਾਂ ਦੇ ਹਾਈ ਹੁੰਦੇ, ਉਹਨਾਂ ਨੂੰ ਧਿਆਨ ਵਿੱਚ ਰੱਖਣਾ ਪੈਂਦਾ ਔਰ ਉਹਨਾਂ ਦੇ ਨਾਲ ਗੱਲਬਾਤ ਕਰਕੇ, ਪਿਆਰ ਨਾਲ ਗੱਲ ਕਰਕੇ ਉਹਨਾਂ ਨੂੰ ਸਮਝਾਉਣ ਦਾ ਸਾਡਾ ਫਰਜ਼ ਹੁੰਦਾ।